ਅੱਜ ਚੈਂਬਰ ਵੱਲੋਂ buyer seller meet cum vendor development program ਕਰਾਇਆ ਜਾ ਰਿਹਾ। ਇਹਦੇ ਵਿੱਚ ਪੰਜਾਹ ਕੰਪਨੀ ਕੰਪਨੀਆਂ ਨੇ ਪਾਰਟਿਸਿਪੇਟ ਕੀਤਾ। ਉਹਦੇ ਵਿੱਚ ਪੂਰੇ ਹਿੰਦੁਸਤਾਨ ਤੋਂ ਕੰਪਨੀਆਂ ਆਈਆਂ ਔਰ ਲੁਧਿਆਣੇ ਦੀਆਂ ਬਹੁਤ ਸਾਰੀਆਂ ਕੰਪਨੀਆਂ, ਔਰ ਇਹਦੇ ਵਿੱਚ ਕੋਈ ਵੀਹ ਦੇ ਕਰੀਬ O E M ਆ ਰਹੇ ਆ। ਇਸ ਤੋਂ ਇਲਾਵਾ ਤਿੰਨ ਹਜ਼ਾਰ ਦੇ ਕਰੀਬ ਵਿਜ਼ਟਰ ਆਣਗੇ, ਤਾਂ ਕਿ ਸਾਡਾ ਇਹ ਪਰਪਸ ਹੈ, ਜਿਹੜੀ ਲੋਕਲ ਇੰਡਸਟਰੀ ਹੈ ਉਹਨੂੰ ਓਪਰਚੁਨਿਟੀਜ਼ ਘੱਟ ਮਿਲਦੀਆਂ, ਤਾਂ ਕਿ ਉਹ ਇੰਡਸਟਰੀ ਵਿਜ਼ਿਟ ਕਰ ਸਕਣ ਔਰ ਆਪਣਾ ਬਿਜ਼ਨਸ ਵਧਾ ਸਕਣ। ਔਰ ਇੰਡਸਟਰੀ ਤੋਂ ਇਹੀ ਡਿਮਾਂਡ ਆਂਦੀ ਵੀ ਸਾਡਾ ਕਨੈਕਟ ਕਰਾ ਲਓ। ਹੁਣ ਯੈਨਮਾਰ ਤੋਂ ਟੀਮ ਆਈ ਹੈ, ਟਾਟਾ ਸਟੀਲ ਤੋਂ ਟੀਮ ਆਈ ਹੈ, ਟੈਫੇ ਤੋਂ ਟੀਮ ਅੱਜ ਵਿਜ਼ਿਟ ਕਰ ਰਹੀ ਹੈ। ਮੈਂ ਸਾਰੇ ਇੰਡਸਟਰੀਲਿਸਟ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਵਿਜ਼ਿਟ ਕਰੋ ਔਰ ਜੇ ਅੱਜ ਆਫਟਰ ਲੰਚ ਜਿੰਨੀਆਂ ਵੀ ਪੀਐਸਯੂਜ਼ ਹੈ, ਜਿਵੇਂ ਕਿ ਰੇਲਵੇਜ਼ ਹੈ, ਪਾਵਰ ਗ੍ਰਿਡ ਕਾਰਪੋਰੇਸ਼ਨ ਹੈ, ਇਹਨਾਂ ਨਾਲ ਅਸੀਂ ਮੀਟਿੰਗ ਕਰਾਉਣ ਜਾ ਰਹੇ ਹਾਂ, ਤਾਂ ਕਿ ਇਹਨੂੰ ਅਟੈਂਡ ਕਰੋ, ਤੁਸੀਂ ਉਹਨਾਂ ਦੇ ਵੈਂਡਰ ਕਿੱਦਾਂ ਬਣ ਸਕਦੇ ਹੋ, ਉਹਦੇ 'ਚ ਇਸ ਬਾਰੇ ਦੱਸਿਆ ਜਾਏ।
ਸਰ, A I tools ਨੂੰ ਲੈ ਕੇ ਵੀ ਕਾਫੀ ਜਿਹੜਾ ਹੈਗਾ ਉਹ
ਦੇਖੋ, ਇੱਥੇ ਏਆਰ A I ਦੇ ਰਿਲੇਟਡ ਕਾਫੀ ਅਵੇਅਰਨੈਸ ਕ੍ਰੀਏਟ ਕੀਤੀ ਜਾ ਰਹੀ ਔਰ ਜਿੰਨੇ ਵੀ ਪ੍ਰੋਡਕਟ ਹੈ ਇੱਥੇ, new generation technologies, new generation product ਹੈ। ਮੈਂ ਸਾਰੇ ਇੰਡਸਟਰੀਜ਼ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜ਼ਰੂਰ ਵਿਜ਼ਿਟ ਕਰੋ।
ਸਰ, ਕਿੰਨੀ ਦੇਰ ਤੱਕ ਹੈ ਜੀ ਇਹ?
ਇਹ ਅੱਜ ਔਰ ਕੱਲ ਦੋ ਦਿਨ ਹੈ, ਸੋਲਾਂ ਔਰ ਸਤਾਰਾਂ, ਅ, ਸਵੇਰੇ ਦਸ ਵਜੇ ਤੋਂ ਸ਼ਾਮ ਨੂੰ ਛੇ ਵਜੇ।
ਸਰ, ਕਿਹੜੀ ਵੈਨਿਊ, ਕਿਹੜੀ ਜਗ੍ਹਾ ਦਾ ਜੀ?
ਇਹ C I C U complex, focal point.
ਪਹਿਲਾਂ ਤਾਂ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome to everyone. ਇਹ ਬਾਇਰ ਸੈਲਰ ਮੀਟ ਸੀਸੂ ਜਿਹੜੀ ਆਰਗੇਨਾਈਜ਼ ਕਰਦਾ is potentially a very important value added meet. ਇਹਦੇ ਚ ਕਾਫੀ ਸ਼ੋਕੇਸ ਕਰਦੀਆਂ ਕੰਪਨੀਆਂ ਆਪਣੇ products, services, mostly products. Latest A I ਦਾ ਵੀ ਇਨੀਸ਼ੀਏਸ਼ਨ ਸੀਸੂ ਨੇ ਕੀਤਾ, ਉਹ ਵੀ ਡਿਸਪਲੇ ਤੇ ਹੈ। ਸਾਡਾ ਵੀ ਸਟਾਲ ਹੈਗਾ ਯੂਨੀਪਾਥਸ ਦਾ। ਐਂਡ ਕਸਟਮਰਸ ਜਿਹੜੇ ਆ ਰਹੇ ਹੈ, ਜਨਰਲੀ ਮੈਂ ਬੜੀਆਂ ਬਾਇਰ ਸੈਲਰਸ ਮੀਟ ਅਟੈਂਡ ਕੀਤੀਆਂ ਨੇ, ਬਟ ਜੋ ਸੀਸੂ ਦੇ ਪਲੇਟਫਾਰਮ ਤੇ ਕਸਟਮਰਸ ਆਉਂਦੇ ਆ, Japanese customers are here, Indian O E Ms are here, automotive, tractor, heavy engineering, light engineering, aeronautics. So every field ਤੋਂ very good companies are here. And ਜਿੰਨੇ ਸਾਡੇ ਪਾਰਟਿਸਪੈਂਟਸ ਹੈ, being organizing secretary of uh, C I C U, uh, they are very excited ਕਿ ਜਿਸ ਲੈਵਲ ਦੀਆਂ ਕੰਪਨੀਆਂ ਆ ਰਹੀਆਂ for sourcing, and India in any case manufacturing hub ਹੈਗਾ ਐਂਡ ਬਹੁਤ ਗਰੋ ਕਰ ਰਿਹਾ, so it become very important platform ਸਾਰਿਆਂ ਲਈ। ਐਂਡ ਬਿਜ਼ਨਸ ਲਈ this buyer seller meet for all participants and visitors ਬਹੁਤ ਹੀ ਇੱਕ ਅੱਛੀ you know ਉਪਰਾਲਾ ਰਹੇਗਾ।
ਅ, ਸਰ, ਇਹਦੇ ਜਿਹੜੇ ਇਸ ਟਾਈਮ ਬਾਇਰ ਸੈਲਰ ਪਹੁੰਚ ਲਗਾਈ ਹੈ ਔਰ ਕਿਤੇ ਨਾ ਕਿਤੇ ਲੱਗਦਾ ਕਿ ਤੁਹਾਨੂੰ ਸਟੂਡੈਂਟਸ ਲਈ ਵੀ ਕੁਝ ਖਾਸ ਹੈਗਾ?
Definitely, I think students we visit ਕਰ ਰਹੇ। ਸਟੂਡੈਂਟਸ ਲਈ ਜੋ ਇੰਡਸਟਰੀ 'ਚ ਹੋ ਰਿਹਾ, ਜੋ ਐਕੈਡਮੀਆ 'ਚ ਹੋ ਰਿਹਾ, ਉਹ ਅ, ਉਹਦਾ ਇੱਕ ਰੀਅਲ ਫੀਲ ਆਉਂਦਾ ਹੈ। ਇੰਜੀਨੀਅਰਿੰਗ ਕਾਲਜਸ ਦੇ ਸਟੂਡੈਂਟਸ ਬੜੇ ਆਉਂਦੇ ਨੇ। ਉਹ ਜਿਹੜੇ ਐਕੈਡਮੀਆ 'ਚ ਪੜ੍ਹਾਉਂਦੇ ਆ, ਜੋ ਐਕਚੁਅਲ ਉਹ ਦੇਖਦੇ ਆ, ਉਹਦੇ 'ਚ ਹਮੇਸ਼ਾ ਇੱਕ ਬੜਾ ਡਿਫਰੈਂਸ ਹੁੰਦਾ ਹੈ। ਸੋ ਉਹਨਾਂ ਲਈ ਵੀ ਕਾਫੀ ਲਰਨਿੰਗ ਆ ਐਂਡ ਇੱਕ ਐਕਸਪੋਜ਼ਰ ਵੀ ਆ। It's a very good exposure as well. Thank you.
Industry growth ਲਈ ਸਰ ਕੀ ਕਹੋਗੇ?
ਇੰਡਸਟਰੀ ਗਰੋਥ ਲਈ I think various policies ਆ ਰਹੀਆਂ। ਅ, ਪੰਜਾਬ ਗਵਰਨਮੈਂਟ ਵੀ ਅੱਛੀ ਪਾਲਿਸੀਜ਼ ਆਫ ਲੇਟ ਕਾਫੀ ਉਹਨਾਂ ਨੇ ਕੀਤੀਆਂ ਨੇ release. So yes, industrial growth ਲਈ definitely very very important buyer seller meet.